ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨ ਤੇ ਸਤਿਕਾਰਯੋਗ ਗੁਰੂ ਪਿਆਰੀ ਸੰਗਤ ਜੀ, ਅੱਜ 24 ਤਰੀਕ 9ਵਾਂ ਮਹੀਨਾ 2025, ਪਿੰਡ ਹੱਡੀ ਵਾਲੇ ਦੇ ਗੁਰੂ ਘਰ ਦੇ ਵਿੱਚ ਅੰਦਰਲੇ 'ਚ ਦਾਸ ਬਾਬਾ ਲਾਲ ਸਿੰਘ ਭੀਖੀ ਵੱਲੋਂ ਕਥਾ ਵਿਚਾਰਾਂ ਹੋਈਆਂ ਨੇ। ਤੁਸੀਂ ਧਰਮ ਪ੍ਰਚਾਰ ਦੀ ਲਹਿਰ ਨੂੰ ਬਹੁਤ ਵਧੀਆ ਸਹਿਯੋਗ ਦੇ ਰਹੇ ਹੋ, ਜਿੱਥੇ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਉੱਥੇ ਗੁਰੂ ਕੇ ਵਜ਼ੀਰ ਸਾਹਿਬਾਨ ਬਾਬਾ ਜੀ, ਬਾਬਾ ਜੋਗਾ ਸਿੰਘ ਜੀ ਤੇ ਨਾਲ ਮੇਰੀਆਂ ਧੀਆਂ ਭੈਣਾਂ, ਵੀਰ ਬਜ਼ੁਰਗ ਬੱਚੇ, ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਹਾਜ਼ਰੀਆਂ ਲਵਾ ਰਹੇ ਹੋ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਚੱਲੀ ਹੋਈ ਹੈ ਸੰਤ ਸਮਾਜ ਵੱਲੋਂ, ਆਸ ਕਰਦੇ ਹਾਂ ਤੁਸੀਂ ਸਹਿਯੋਗ ਦਿੰਦੇ ਰਹੋਗੇ ਤੇ ਆਪਾਂ ਹੰਭਲਾ ਮਾਰੀਏ ਸਾਰੇ ਨਸ਼ੇ ਵਿਸ਼ਿਆਂ ਤੋਂ ਬੱਚਿਆਂ ਨੂੰ ਵਿਵਰਜਿਤ ਕਰਕੇ, ਰੋਕ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣ ਦੀ ਕੋਸ਼ਿਸ਼ ਕਰੀਏ। ਸਾਰੀਆਂ ਸੰਗਤਾਂ ਦਾ, ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।